ਸੰਗਤ ਜੀ, ਕਰੋ ਦਰਸ਼ਨ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ ਦੇ। ਸੰਗਤ ਜੀ, ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਸਾਹਿਬ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ ਹੈ। ਸੰਗਤ ਜੀ, ਚੌਥੀ ਉਦਾਸੀ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਕੀਰਤਪੁਰ ਸਾਹਿਬ ਪਧਾਰੇ ਤਾਂ ਸਾਈਂ ਬੁੱਢਣ ਸ਼ਾਹ ਜੀ ਦੀ ਉਮਰ ਉਸ ਸਮੇਂ ਛੇ ਸੌ ਇਕਹੱਤਰ ਸਾਲ ਦੀ ਸੀ। ਸੰਗਤ ਜੀ, ਸਾਈਂ ਬੁੱਢਣ ਸ਼ਾਹ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਭੇਟ ਕੀਤਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤਾ ਕਿ ਸਾਈਂ ਜੀ, ਦੁੱਧ ਪ੍ਰਵਾਨ ਹੈ, ਪਰ ਅਸੀਂ ਛੇਵੇਂ ਜਾਮੇ ਦੇ ਵਿੱਚ ਦੁੱਧ ਛਕਾਂਗੇ, ਇਹ ਸਾਡੀ ਅਮਾਨਤ ਆਪ ਜੀ ਪਾਸ ਰਹੇਗੀ। ਗੁਰੂ ਮਹਾਰਾਜ ਜੀ ਨੇ ਉਹੀ ਦੁੱਧ ਇੱਕ ਸੌ ਇੱਕੀ ਸਾਲ ਬਾਅਦ ਛੇਵੇਂ ਜਾਮੇ ਵਿੱਚ ਆ ਕੇ ਆਪਣੇ ਪਹਿਲੇ ਜਾਮੇ ਵਾਲੇ ਰੂਪ ਦੇ ਦਰਸ਼ਨ ਕਰਾਏ। ਸਾਈਂ ਜੀ ਪਾਸੋਂ ਦੁੱਧ ਮੰਗ ਕੇ ਪੀਤਾ। ਸਾਈਂ ਜੀ ਨੇ ਇਸ ਜਗ੍ਹਾ ਸੱਤ ਸੌ ਪਝੱਤਰ ਸਾਲ ਤਪੱਸਿਆ ਕੀਤੀ ਅਤੇ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਸੰਗਤ ਜੀ, ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ ਤੇ ਹਰ ਰੋਜ਼ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਹੈ ਅਤੇ ਹਾਜ਼ਰੀਆਂ ਭਰ ਕੇ ਜਾਂਦੀ ਹੈ। ਜੋ ਵੀ ਸੰਗਤ ਸ੍ਰੀ ਅਨੰਦਪੁਰ ਸਾਹਿਬ ਅਤੇ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਜੀ ਦੇ ਸਥਾਨਾਂ ਤੇ ਦਰਸ਼ਨ ਦਿਦਾਰਿਆਂ ਨੂੰ ਆਉਂਦੀ ਹੈ ਅਤੇ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ ਤੇ ਜ਼ਰੂਰ ਹਾਜ਼ਰੀਆਂ ਭਰ ਕੇ ਜਾਂਦੀ ਹੈ ਅਤੇ ਬਹੁਤ ਹੀ ਸੰਗਤਾਂ ਦੀਆਂ ਇੱਥੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਅਤੇ ਸੰਗਤ ਜੀ, ਇੱਥੇ ਪ੍ਰਸ਼ਾਦੇ ਪਾਣੀ ਦੇ ਵੀ ਬਹੁਤ ਹੀ ਵਧੀਆ ਪ੍ਰਬੰਧ ਹਨ ਅਤੇ ਇੱਥੇ ਮੁੱਖ ਸੇਵਾਦਾਰ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾ ਨਿਭਾਉਂਦੇ ਹਨ ਅਤੇ ਬਾਈ ਖਾਨ ਜੀ ਵੀ ਸੇਵਾ ਨਿਭਾਉਂਦੇ ਹਨ, ਬਹੁਤ ਹੀ ਸਲੀਕੇ ਦੇ ਨਾਲ ਸਾਰੀ ਸੇਵਾ ਨਿਭਾਉਂਦੇ ਹਨ।